ਅੱਜ ਆਪਾਂ ਬਣਾਈ ਜਾਂਦੇ ਹਾਂ ਪਾਲਕ ਤੇ ਆਲੂਆਂ ਦੀ ਭੁਰਜੀ। ਭੁਰਜੀ ਬਾਹਲੀ ਵਧੀਆ ਬਣਦੀ ਆ ਆਲੂਆਂ ਤੇ ਪਾਲਕ ਦੀ। ਤੇ ਬਸ ਜਦੋਂ ਵੀ ਦੇਖੋ ਆਪਾਂ ਨੇ ਭੁਰਜੀ ਬਣਾਉਣੀ ਆ ਨਾ, ਉਹਦੇ ਵਿੱਚ ਆਲੂ ਆ ਜਿਹੜੇ ਉਹ ਥੋੜ੍ਹੇ ਜਿਹੇ ਵੱਧ ਪਾ ਲਿਆ ਕਰੋ, ਤੇ ਉਹਦੇ ਨਾਲ ਦੇਖੋ ਜਿਹੜੀ ਭੁਰਜੀ ਆ ਬਹੁਤ ਵਧੀਆ ਬਣਦੀ ਹੈਗੀ, ਕਿਉਂਕਿ ਜਿਹੜੇ ਆਲੂ ਹੁੰਦੇ ਆ ਉਹ ਵਿੱਚ ਮਿਕਸ ਹੋ ਜਾਂਦੇ ਆ ਭੁਰਜੀ ਦੇ ਸਾਰੇ, ਤੇ ਉਹਦਾ ਟੇਸਟ ਬਹੁਤ ਵਧੀਆ ਬਣਦਾ। ਤੇ ਇਹਨੂੰ ਇੱਕ ਹੋਰ ਇਹਦਾ ਟੇਸਟ ਵਧਾਉਣ ਵਾਸਤੇ ਇਹਦੇ ਵਿੱਚ ਇੱਕ ਹੋਰ ਚੀਜ਼ ਦੱਸਦੇ ਆਪਾਂ ਪਾਉਣ ਵਾਸਤੇ। ਇਹਦੇ ਵਿੱਚ ਤੁਸੀਂ ਪਾ ਲਓ ਭਮੋਲ ਨਹੀਂ ਹੁੰਦੇ ਜਿਹੜੇ ਭਮੋਲਾਂ ਦੇ ਬੂਟੇ ਹੁੰਦੇ ਆ, ਚੌੜੇ ਚੌੜੇ ਪੱਤੇ ਹੁੰਦੇ ਆ ਭਮੋਲਾਂ ਦੇ ਬੂਟੇ ਦੇ, ਉਹ ਤੁਸੀਂ ਇਹਦੇ ਵਿੱਚ ਮੁੱਠੀ ਦੋ ਮੁੱਠੀਆਂ ਭੁਰਜੀ ਦੇ ਵਿੱਚ ਪਾ ਲਓ। ਬਾਕੀ ਜਦੋਂ ਤੁਸੀਂ ਉਹ ਪਾ ਲਏ ਨਾ, ਤੁਸੀਂ ਇਹਦਾ ਸਵਾਦ ਦੇਖੋ ਇੰਨਾ ਜ਼ਿਆਦਾ ਵਧੀਆ ਬਣੂਗਾ ਨਾ, ਟੇਸਟੀ ਬਹੁਤ ਜ਼ਿਆਦਾ ਵਧੀਆ ਬਣਦਾ ਹੈਗਾ। ਤੇ ਹੁਣ ਦੇਖੋ ਮੈਂ ਬਣਾਉਣੀ ਆ ਉਸੇ ਤਰੀਕੇ ਨਾਲ ਮੈਂ ਪਾ ਲੈਣੀ ਹੈਗੀ, ਮੁੱਠੀ ਕੁ ਪਾ ਲੈਂਦੀ ਆ, ਦੋ ਵੱਧ ਹੁੰਦੇ ਆ, ਦੋ ਮੁੱਠੀਆਂ ਵੀ ਪਾ ਲੈਂਦੇ ਹੈਗੇ, ਤੇ ਭੁਰਜੀ ਬਾਹਲੀ ਵਧੀਆ ਬਣਦੀ ਹੈਗੀ। ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ।